ਪਧਰਾ ਮੰਤਰੀ ਗੁਰਮੀਤ ਸਿੰਘ ਮੀਥੇਰ ਦੀ ਚੋਣ ਮੁਹਿੰਮ ਲਗਾਤਾਰ ਜਾਰੀ ਹੈ ਅੱਜ ਦੇ ਕਿ ਮੀਥੇਰ ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਤਾਂ ਉੱਥੇ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਕਿਹਾ ਹੈ ਕਿ ਉਹਨਾਂ ਨੇ ਲੋਕ ਸਭਾ ਦੇ ਵਿੱਚ ਕੋਈ ਵੀ ਮੁੱਦਾ ਨਹੀਂ ਉਠਾਇਆ। ਬਹੁਤ ਮੀਥੇਰ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਨੇ ਭਗਤ ਸਿੰਘ ਨੂੰ ਵੀ ਅੱਤਵਾਦੀ ਕਿਹਾ ਸੀ ਤੇ ਉੱਥੇ ਹੀ ਨੌਜਵਾਨਾਂ ਨੂੰ ਵੀ ਉਹ ਗੁੰਮਰਾ ਕਰ ਰਹੇ ਨੇ। ਤਾਂ ਹੋਰ ਉਹਨਾਂ ਕੀ ਕੁਝ ਕਿਹਾ ਹੈ ਆਉਂ ਜਾਣਦੇ ਹਾਂ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਲ ਕੇ ਪਿੰਡ ਜਿਹੜਾ ਮੈਂ ਪਹੁੰਚਿਆ ਮਾਹੌਲ ਹੀ ਖੁੱਦ ਤੇ ਮੈਂ ਜਿੰਨੀਆਂ ਵੀ ਸਾਡੀਆਂ ਸਰਕਾਰ ਲੋਕ ਪ੍ਰਹਿਲਾ ਮਾਵਾ ਸਰਕਾਰ ਲੋਕ ਉਪਜੋਗ ਨੌਜਵਾਨ ਸਾਥੀ ਪਹੁੰਚੇ ਮੈਂ ਸਾਰਿਆਂ ਨੂੰ ਬਹੁਤ ਧੰਨਵਾਦ ਕਰਦਾ ਤੇ ਗੱਲ ਕਿ ਬਰਾਬਰ ਤੇ ਸ਼੍ਰੀ ਵਾਹਿਗੁਰੂ ਜੀ ਕਖਾਨ ਸਾਹਿਬ ਬਗਾਨਪੁਰ ਜੀ ਦੀ ਫਤਿਹ ਮੈਂ ਬਹੁਤ ਹੀ ਆ ਗੱਲਾਂ ਚ ਪੈਣ ਦੇ ਨਾਲੋਂ ਕਿਉਂਕਿ ਅੱਜ ਮੈਂ ਚਲੋ ਮੈਨੂੰ ਦੱਸਿਆ ਵੀ ਇਹ ਨਾਨਕਾ ਪਿੰਡਾ ਕਰਤਾਰ ਸਿੰਘ ਸਰਾਬਾ ਜੀ ਨਾਲ ਤਾਂ ਮੈਨੂੰ ਲੱਗਿਆ ਵੀ ਚਲੋ ਇੱਥੇ ਗੱਲ ਕਰਨੀ ਬੜੀ ਜ਼ਰੂਰੀ ਹੈ ਤੁਸੀਂ ਲੋਕ ਜਿਹੜੇ ਨੌਜਵਾਨਾਂ ਨੇ ਦੇਸ਼ ਲਈ ਜਾਨਾਂ ਕੁਰਬਾਨ ਕੀਤੀਆਂ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ ਫਾਲਸੀਆਂ ਤੇ ਛੜੇ ਛੋਟੇ ਪਿੰਡ ਨਾਲੋਂ ਜ਼ਿਆਦਾ ਉਹਨਾਂ ਦੀ ਮਹੱਤਤਾ ਨੂੰ ਮੈਨੂੰ ਲੱਗਦਾ ਹੋਰ ਕੋਈ ਸਮਝਦਾ ਨੂੰ ਤੇ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਸਾਡੇ ਜਿਹੜੇ ਮਜੂਦਾ ਮੈਂਬਰ ਪਾਰਲੀਮੈਂਟ ਨੇ ਸਿਮਰਜੀਤ ਸਿੰਘ ਮਾਨ ਅਸੀਂ ਉਹਨਾਂ ਦਾ ਬਜ਼ੁਰਗ ਨੇ ਸਤਕਾਰ ਹੈ ਜਿਹੜਾ ਇਹ ਕਰਦੇ ਆ ਪਰ ਉਹਨਾਂ ਨੇ ਪਿਛਲੇ 1.5 ਸਾਲ ਚ ਲੋਕ ਸਭਾ ਦੇ ਅੰਦਰ ਇੱਕ ਵੀ ਸਵਾਲ ਨਹੀਂ ਉਠਾਇਆ ਪਰ ਲੋਕ ਸਭਾ ਦੇ ਬਾਹਰ ਉਹਨਾਂ ਦੇ ਬਿਆਨ ਜਿਹੜੇ ਉਹ ਜ਼ਰੂਰ ਆਏ ਆ ਤੇ ਉਹਨਾਂ ਦੇ ਵਿੱਚੋਂ ਇੱਕ ਬਿਆਨ ਆਇਆ ਕਿ ਜੀ ਭਲਤ ਸਿੰਘ ਜਿਹੜਾ ਉਹ ਗਦਾਰ ਸੀ ਉਹ ਅਤਵਾਦੀ ਸੀ ਭੱਟ ਸਿੰਘ ਹੋ ਸੀ ਜਿਹੜਾ ਕਰਤਾਰ ਸਿੰਘ ਸਰਾਭਾ ਨੂੰ ਆਪਣਾ ਹੀਰੋ ਮੰਨਦਾ ਸੀ ਆਪਣਾ ਇਡਲ ਮੰਨਦਾ ਸੀ ਭੱਟ ਸਿੰਘ ਹੋ ਸੀ ਜਿਹੜਾ 23 ਸਾਲ ਦਾ ਨੌਜਵਾਨ ਜਿਹਨੂੰ ਪਤਾ ਸੀ ਮੈਂ ਆਜ਼ਾਦੀ ਨਹੀਂ ਵਿਖਣੀ ਸਿਰਫ ਵੀ ਮੇਰੇ ਅਜਾਲ ਭਾਰਤ ਦੇ ਲੋਕ ਨੇ ਜਿਹੜੇ ਆਜ਼ਾਦੀ ਦੇ ਵਿੱਚ ਸਾਹ ਲੈਣਗੇ ਵੋਟ ਪਾਉਣ ਦਾ ਹੱਕ ਮਿਲੂਗਾ ਸਿਰਫ ਇਸ ਕਰਕੇ ਆਪਣੀ ਜਾਨ ਕੁਰਬਾਨ ਕੀਤੀ ਕਿਉਂਕਿ ਭਗਤ ਸਿੰਘ ਫਾਂਸੀ ਦੇ ਚੜ੍ਹ ਤੋਂ ਵੱਸ ਸਕਦਾ ਸੀ ਅੱਜ ਕਿਹਦਾ ਜੀ ਕਰਦਾ ਛੋਡੇ ਪਿੰਡ ਚ ਜਾਂ ਕਿਸੇ ਵੀ ਅੱਜ ਕੋਈ ਐਦਾਂ ਦਾ ਬੰਦਾ ਹੋ ਸਕਦਾ ਕੋਈ ਮਿਲ ਜੇ ਪਰ ਕਿੰਨੀ ਮੁਸ਼ਕਿਲ ਨਾਲ ਲੱਭਣਾ ਹੋਊਗਾ ਬੀਜੀ ਨੂੰ ਹੋਏ ਕਈਏ ਵੀ ਭਾਈ ਤੈਨੂੰ ਬੰਸੀ ਚਾਰ ਦਾਂਗੇ ਪਰ ਤੇ ਪਿੰਡ ਨੂੰ ਬਹੁਤ ਵਧੀਆ ਬਣਾ ਦਾਂਗੇ ਕੋਈ ਮਾਨਚੂ ਕੋਈ ਮਿਰਚੂ ਨਾ ਉਹ ਕਰਤਾਰ ਸਿੰਘ ਸਰਾਪੇ ਆ ਕੇ ਪੱਤ ਸਿੰਘ ਵਰਗੇ ਸੀ ਉਹ ਵੀ ਕਿਸੇ ਮਾਦਾ ਪਤ ਸੀ ਪੱਤ ਸਿੰਘ ਉਹਦੀ ਮਾਂ ਨੇ ਕਿ ਤੁਹਾਨੂੰ ਲੱਗਦਾ ਜੀ ਉਹ ਰੋਕਿਆ ਨਹੀਂ ਹੋਣਾ ਕਰੇ ਰਿਸ਼ਤੇ ਸੀ ਪਿਆਰ ਸੀ ਤੇ ਪੱਤ ਸਿੰਘ ਲਿਖਦਾ ਵੀ ਹੈ ਆਪਦੀ ਆਖਰੀ ਚਿੱਠੀ ਦੇ ਵਿੱਚ ਉਹ ਕਹਿੰਦਾ ਮੇਰਾ ਵੀ ਜੀ ਕਰਦਾ ਜ਼ਿੰਦਗੀ ਜਿਉਣ ਨੂੰ ਜ਼ਿੰਦਗੀ ਹਰ ਇੱਕ ਨੂੰ ਚੰਗੀ ਲੱਗਦੀ ਹੈ ਉਹ ਕਹਿੰਦਾ ਪਰਪਤ ਸਿੰਘ ਅੱਜ ਆਜ਼ਾਦੀ ਦਾ ਪ੍ਰਤੀਕ ਬਣ ਚੁੱਕਿਆ ਦੇਸ਼ ਦੇ ਨੌਜਵਾਨਾਂ ਦੇ। ਜਿਉਂ ਕਹਿੰਦਾ ਮੈਂ ਮੌਤ ਤੋਂ ਡਰ ਗਿਆ। ਜੇ ਅੱਜ ਮੈਂ ਫਾਂਸੀ ਤੇ ਨਾ ਚੜਿਆ ਤਾਂ ਹੋ ਸਕਦਾ ਮੇਰੇ 'ਚ ਕੋਈ ਕਮੀਆਂ ਪੇਸ਼ੀਆਂ ਹੋਣ ਜਿਹੜੀਆਂ ਲੋਕਾਂ ਦੇ ਸਾਹਮਣੇ ਆ ਜਾਂ। ਪਰ ਜੇ ਕਹਿੰਦਾ ਮੈਂ ਹੱਸਦਾ ਹੱਸਦਾ ਫਾਂਸੀ ਦੇ ਫਾਂਡੇ ਤੇ ਚੜ ਜਾਂਦਾ ਤਾਂ ਦੇਸ਼ ਦੀਆਂ ਮਾਂਵਾਂ ਮੇਰੇ ਤੇ ਮਾਣ ਮਹਿਸੂਸ ਕਰਨਗੀਆਂ ਤੇ ਹਰੇਕ ਮਾਂ ਕਹੋਗੀ ਮੇਰੇ ਪੁੱਖੋ ਪਰਪਤ ਸਿੰਘ ਚਲਿਆ। ਕਿਉਂ ਹੀ ਹੋਇਆ ਵੀ ਪਾਕ ਸਿੰਘ ਫਾਸੀ ਤੇ ਚੜਿਆ ਇੱਕ ਲਹਿਰ ਚੱਲੀ ਉਹਨਾਂ ਨੌਜਵਾਨਾਂ ਨੇ ਦੇਸ਼ ਨੂੰ ਜਿਹੜਾ ਆਜ਼ਾਦ ਕਰਵਾਇਆ ਤੇ ਉਹ ਪਾਕ ਸਿੰਘ ਨੂੰ ਤਾਂ ਮਾਨ ਸਰਬ ਕਹਿੰਦੇ ਆ ਗਦਾਰ ਅੱਜ ਕਿੰਨੇ ਪਿੰਡਾਂ ਦੇ ਯੂਥ ਕਲੱਬ ਨੇ ਮੈਂ ਕਿਸੇ ਟੂਰਨਾਮੈਂਟ ਤੇ ਜਾਂਦਾ ਜਦੋਂ ਮੈਂ ਐਮਐਲਏ ਨਹੀਂ ਵੀ ਸੀ ਉਦੋਂ ਵੀ ਪਾਕ ਸਿੰਘ ਦੀ ਫੋਟੋ ਦੰਦੇ ਸੀ ਬੰਦੇ। ਕਿਉਂਕਿ ਸਾਡੇ ਪਿੰਡਾਂ ਦੇ ਨੌਜਵਾਨ ਅੱਗੇ ਲੰਬੰਦੇ ਆ। ਅਸੀਂ ਵੀ ਕਿਤੇ ਨਾ ਡਿਊਟੀ ਲੱਗ ਜਾਂਦੀ ਹੈ ਪਾਰਟੀ ਵੱਲੋਂ ਗੁਜਰਾਤ ਜਾਈਏ, ਦਿੱਲੀ ਜਾਈਏ। ਸਾਨੂੰ ਵੀ ਉੱਥੇ ਕਹਿ ਕੇ ਬੁਲਾਉਂਦੇ ਕਿ ਬਖ ਸਿੰਘ ਕੀ ਦਰਤੀ ਸੀ ਆਏ ਹੈ। ਸਾਡੀ ਛਾਤੀ ਝੋੜੀ ਹੋ ਜਾਂਦੀ ਕੋਈ ਕਹਿੰਦਾ। ਆਹ ਸਾਹਮਣੇ ਵੀ ਦੇਖੋ ਭਗਤ ਸਿੰਘ ਦੀ ਫੋਟੋ ਜਿਹੜੀ ਅਕਾਂ ਤੇ ਲੱਗੀ ਹੈ। ਸਾਡੇ ਵਿੱਚ ਕੌਣ ਹੀਰੋ ਮੰਨਦਾ? ਉਹਨੂੰ ਤਾਂ ਕਹਿੰਦੇ ਆ ਕਿ ਜੀ ਭਗਤ ਸਿੰਘ ਗਦਾਰ ਸੀ। ਤੇ ਦੂਜੇ ਪਾਸੇ ਆਪਦੇ ਨਾਨਾ ਜੀ ਜੋ ਮਾਨ ਸਾਹਿਬ ਦੇ ਉਹਨਾਂ ਬਾਰੇ ਪੱਤਰਕਾਰ ਨੇ ਪੁੱਛ ਲਿਆ ਕਿ ਜੀ ਤੁਹਾਡੇ ਨਾਨਾ ਜੀ ਨੇ ਜਲਿਆਂ ਵਾਲੇ ਬਾਗ 'ਚ ਜਿਹਨੇ ਕਤਲਿਆਂ ਕੀਤਾ ਚੱਲ ਰ Đ ਉਹਦੇ ਸਰੋਪਾ ਪਾਇਆ ਤੁਸੀਂ ਉਹਦੇ ਬਾਰੇ ਕੀ ਕਹੋਗੇ ਮਾਨ ਸਾਹਿਬ ਨੇ ਮਾਫੀ ਨਹੀਂ ਮੰਗੀ ਸੇਮਰ ਜੀ ਸਿੱਖ ਮਾਨ ਕਹਿੰਦੇ ਜੀ ਮੇਰੇ ਨਾਨੀ ਨੇ ਤਾਂ ਸਰੋਪਾ ਪਾ ਕੇ ਨੂੰ ਠੰਡਾ ਕੀਤਾ ਸੀ ਜੀ ਹੋਰ ਵੀ ਨੁਕਸਾਨ ਕਰ ਸਕਦਾ ਸੀ ਤੁਸੀਂ ਦੇਖੋ ਯਾਰ ਹੋਰ ਕਿੱਦਾਂ ਦਾ ਮੰਜ਼ਰ ਹੋਣਾ ਹੈ ਕਿੱਦਾਂ ਦਾ ਮਾਹੌਲ ਹੋਣਾ ਹੈ ਛੋਟੇ-ਛੋਟੇ ਬੱਚਿਆਂ ਨੂੰ ਕਤਲ ਕਰਤਾ ਗੋਲੀਆਂ ਚਲਾਈਆਂ ਗਿਆ ਸਿੱਖਾਂ ਦਾ ਕਤਲ ਕੀਤਾ ਗਿਆ ਜਨਾਰੇ ਬਾਗ ਚ 11 ਸਿਕਮਾਰਤ ਤੇ ਉਸ ਸਮੇਂ ਜਨਰ ਡਾਇਰ ਬਾਰੇ ਪੰਜਾਬ ਦੇ ਦੇਸ਼ ਦੇ ਲੋਕਾਂ ਦੀ ਕੀ ਭਾਵਨਾ ਹੋ ਤੇ ਜਿਹੜੇ ਸਿੱਖ ਨੇ ਉਦੋਂ ਦੇ ਸਰੂਪਾ ਪਾਇਆ ਹੋ ਉਹਦੇ ਬਾਰੇ ਤੁਸੀਂ ਦੇਖੋ ਵੀ ਉਦੋਂ ਸਮੇਂ ਦੇ ਉਸ ਸਮੇਂ ਦੇ ਲੋਕ ਉਸ ਸਮੇਂ ਸਿੱਖੀ ਚੋਗੇ ਉਹਦੇ ਬਾਰੇ ਤਾਂ ਮਾਨ ਸਰਬ ਕਹਿੰਦੇ ਕਿ ਮੇਰੇ ਨਾਨੇ ਠੰਡਾ ਕੀਤਾ ਇਕ ਉਦਮ ਸਿੰਘ ਸੀ ਜਿਹੜੇ ਕ੍ਰਾਂਤੀਕਾਰੀ ਜਿਹਨੇ ਇੰਨੇ ਸਾਲਾਂ ਬਾਅਦ ਵੀ ਆਪਦੇ ਦਿਲ 'ਚ ਅੱਗ ਰੱਖੀ ਇੰਨੇ ਸਾਲਾਂ ਬਾਅਦ ਵੀ ਜਲੰਧ ਡਾਇਰ ਤੋਂ ਜਾ ਕੇ ਲੰਡਨ ਦੇ ਵਿੱਚ ਬਦਲਾ ਲਿਆ ਉਦਮ ਸਿੰਘ ਸਿੱਖ ਸੀ ਕ੍ਰਾਂਤੀਕਾਰੀ ਸੀ ਜਾ ਮਾਨਸਾਹਬ ਦਾ ਨਾਨਾ ਸੀ ਰਾਸ਼ਟਰਪਤੀ ਦੀ ਬੋੜ ਤਾਂ ਤੁਸੀਂ ਚਾਕੇ ਬੀਜੇਪੀ ਨੂੰ ਪਾਉਣੇ ਤੇ ਕਿਹੜੇ ਮੂੰਹ ਨਾਲ ਫਿਰ ਸਿੱਖੀ ਦੀਆਂ ਵੋਟਾਂ ਸੋ ਭਰਾ ਮੇਰੋ ਇਹ ਉਹ ਲੋਕ ਨੇ ਜਿਨ੍ਹਾਂ ਨੇ ਕੇਵਲ ਜਵਾਨ ਪੁੱਤਾਂ ਦੀਆਂ ਮੌਤਾਂ ਤੇ ਸਿਆਸਤ ਕੀਤੀ ਹੈ ਆ ਨਵੇਂ ਮੁੱਢਾਂ ਨੂੰ ਢੁਕਾ ਲੈਂਦੇ ਆ ਉਦੋਂ ਬਿਨਾ ਨਾ ਕੋਈ ਸੋਚ ਹੈ ਨਾ ਕੋਈ ਆਡੈਲੋਜੀ ਹੈ ਹੁਣ ਤੁਸੀਂ ਦੱਸੋ ਵੀ ਆ ਗੱਲਾਂ ਦਾ ਕਿਸੇ ਮਾਨਦਸਪੁੱਤਰ ਕੋਲ ਕੋਈ ਜਵਾਬ ਹੈ